ਕੋਈ ਲਹੂ ਨਹੀਂ ਪੀਂਦਾ, ਮਾਸ ਨਹੀਂ ਖਾਂਦਾ, ਕਿਹਦਾ? ਪ੍ਰਭੂ ਯਿਸੂ ਮਸੀਹ ਦਾ, ਤੇ ਉਹ ਸਵਰਗ ਦੇ ਵਿੱਚ ਨਹੀਂ ਜਾ ਸਕਦਾ, ਉਹਦੇ ਵਿੱਚ ਜਿਊਣ ਨਹੀਂ ਆ। ਉਹ ਕਹਿੰਦਾ ਫੇਰ ਤੁਹਾਡੇ ਵਿੱਚ ਜਿਊਣ ਨਹੀਂ ਆ, ਤੇ ਜੇ ਤੁਸੀਂ ਇਦਾਂ ਨਹੀਂ ਕਰਦੇ ਤੇ ਫੇਰ ਉਹ ਕਹਿੰਦਾ ਮੈਂ ਤੁਹਾਨੂੰ ਅੰਤਲੇ ਦਿਨ ਜਿਉਂਦਿਆਂ ਨਹੀਂ ਉਠਾਉਣਾ। ਸੋ ਜੇ ਅਸੀਂ ਜਿਉਂਦਿਆਂ ਉੱਠਣਾ ਆ, ਫਿਰ ਆਪਾਂ ਨੂੰ ਇਦਾਂ ਕਰਨਾ ਪੈਣਾ ਵੀ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ ਖਾਣਾ ਪੈਣਾ ਤੇ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਪੀਣਾ ਪੈਣਾ।
ਯੈਸ ਆਮੇਨ ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਸੋ ਸੁਣਨ ਨੂੰ ਬੜਾ ਅਜੀਬ ਲੱਗਦਾ ਆ ਵੀ ਇਦਾਂ ਕਿੱਦਾਂ ਹੋ ਸਕਦਾ ਆ ਵੀ ਅਸੀਂ ਕਿਸੇ ਦਾ ਲਹੂ ਪੀਏ ਜਾਂ ਕਿਸੇ ਦਾ ਮਾਸ ਖਾਈਏ।
ਹਾਲੇਲੂਇਆ। ਯੈਸ ਆਮੇਨ।
ਕਦੀ ਕਦੀ ਜਦੋਂ ਆਪਾਂ ਨੂੰ ਕੋਈ ਬਹੁਤ ਸਤਾਉਂਦਾ ਆ ਤੇ ਫਿਰ ਆਪਾਂ ਉਹਨੂੰ ਕੀ ਕਹਿੰਦੇ ਆ? ਤੈਂ ਤਾਂ ਮੇਰਾ ਲਹੂ ਪੀ ਲਿਆ। ਸੋ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਵੀ ਪ੍ਰਭੂ ਯਿਸੂ ਮਸੀਹ ਦਾ ਲਹੂ ਪੀ ਲਿਆ? ਕਿੰਨਾ ਸਤਾਇਆ ਆ ਆਪਾਂ ਵੀ ਪ੍ਰਭੂ ਯਿਸੂ ਮਸੀਹ ਨੂੰ, ਔਰ ਰੈਗੂਲਰਲੀ ਸਤਾਉਂਦੇ ਵੀ ਆ, ਲਗਾਤਾਰ ਸਤਾਉਂਦੇ ਵੀ ਆ, ਪਰ ਫਿਰ ਵੀ ਜਦੋਂ ਅਸੀਂ ਹਲੇ ਪੈਦਾ ਨਹੀਂ ਹੋਏ ਸੀ ਪਰ ਸਾਡੇ ਗੁਨਾਹ ਬਖਸ਼ੇ ਜਾਣ, ਇਸ ਲਈ ਪ੍ਰਭੂ ਯਿਸੂ ਮਸੀਹ ਜੀ ਸਤਾਏ ਗਏ, ਕਿਉਂਕਿ ਸਾਡੀ ਮਾਫੀ ਦਾ ਇੰਤਜ਼ਾਮ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਨੇ ਸਾਡੇ ਜਨਮ ਤੋਂ ਪਹਿਲਾਂ ਹੀ ਕਰ ਦਿੱਤਾ।
ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ, ਤੇਰੀ ਮਹਿਮਾ, ਤੇਰੀ ਤਾਰੀਫ ਹੋ ਖੁਦਾਵੰਦਾ।
ਹਾਲੇਲੂਇਆ। ਇਹਨੂੰ ਕਹਿੰਦੇ ਆ ਅਸਲੀ ਪਿਆਰ, ਪਵਿੱਤਰ ਪ੍ਰੇਮ, ਐਕਚੁਅਲ ਲਵ। ਇਹ ਆ ਕਿ ਹਾਲੇ ਅਸੀਂ ਜੰਮੇ ਵੀ ਨਹੀਂ, ਪੈਦਾ ਵੀ ਨਹੀਂ ਹੋਏ, ਪਰ ਸਾਨੂੰ ਬਚਾਉਣ ਦਾ ਇੰਤਜ਼ਾਮ ਕਰ ਲਿਆ ਪਿਤਾ ਪਰਮੇਸ਼ਵਰ ਨੇ। ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੇਰੇ ਬੇਡੋਲ ਮਲਬੇ ਨੂੰ ਦੇਖਿਆ। ਜਦੋਂ ਸਾਡੀ ਰਚਨਾ ਨਹੀਂ ਕੀਤੀ ਗਈ ਸੀ, ਜਦੋਂ ਅਸੀਂ ਕਿਸੇ ਵੀ ਆਕਾਰ ਵਿੱਚ ਨਹੀਂ ਸੀ, ਉਸ ਮਿੱਟੀ ਚੋਂ ਹੀ ਸਿਆਣ ਲਿਆ ਸੀ ਇਹਦੇ ਅੰਦਰ ਕਿੰਨੇ ਗੁਨਾਹ ਆ। ਬੇਡੋਲ ਮਲਬੇ ਦੇ ਵਿੱਚੋਂ ਹੀ ਉਦੋਂ ਹੀ ਦੇਖ ਲਿਆ ਸੀ ਕਿੰਨੀਆਂ ਇੰਪਿਉਰਿਟੀਜ਼ ਆ, ਕਿੰਨੀਆਂ ਅਸ਼ੁੱਧੀਆਂ ਆ ਇਸ ਮਿੱਟੀ ਦੇ ਵਿੱਚ। ਔਰ ਫਿਰ ਸਾਡੇ ਲਈ ਵੰਡਰਫੁਲ ਯੋਜਨਾ ਬਣਾਈ ਗਈ, ਇੱਕ ਬੜੀ ਵਧੀਆ ਪਲੈਨਿੰਗ ਕੀਤੀ ਗਈ, ਕਿਉਂਕਿ ਪਵਿੱਤਰ ਸ਼ਾਸਤਰ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਨੇ ਕਿਹਾ, ਮੇਰੇ ਕੋਲ ਤੁਹਾਡੇ ਲਈ ਯੋਜਨਾਵਾਂ ਹਨ ਜੋ ਮੈਂ ਜਾਣਦਾ ਹਾਂ, ਜਿਹੜੀਆਂ ਲਾਭ ਦੀਆਂ ਹਨ, ਹਾਨੀ ਦੀਆਂ ਨਹੀਂ, ਔਰ ਜਿਹੜੀਆਂ ਤੁਹਾਨੂੰ ਫਿਊਚਰ ਦੀ ਆਸ ਦਿਵਾਉਂਦੀਆਂ, ਛੇਕੜ ਤੱਕ ਆਸ ਦਿਵਾਉਂਦੀਆਂ ਆ, ਅਗਾਹਾਂ ਨੂੰ ਵੀ ਆਸ ਦਿਵਾਉਂਦੀਆਂ ਆ, ਆਉਣ ਵਾਲੇ ਸਮੇਂ ਦੀ ਵੀ ਆਸ ਦਿਵਾਉਂਦੀਆਂ ਆ।
ਯੈਸ ਆਮੇਨ ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਇਹੋ ਜਿਹੀਆਂ ਪਲੈਨਿੰਗਸ ਕਦੋਂ ਕੀਤੀਆਂ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ?
ਯੈਸ ਆਮੇਨ।
ਜਦੋਂ ਹਾਲੇ ਸਾਡੀ ਰਚਨਾ ਨਹੀਂ ਹੋਈ ਸੀ। ਔਰ ਉਹ ਵੰਡਰਫੁਲ ਪਲੈਨਿੰਗਸ ਕਿਹੜੀਆਂ ਆ? ਉਹ ਸੋਹਣੀਆਂ ਯੋਜਨਾਵਾਂ, ਅਦਭੁਤ ਯੋਜਨਾਵਾਂ ਕਿਹੜੀਆਂ ਆ? ਕਿ ਅਸੀਂ ਨਾਸ਼ ਨਾ ਹੋਈਏ, ਬਚਾਏ ਜਾਈਏ ਤੇ ਸਦਾ ਦਾ ਜੀਵਨ ਪ੍ਰਾਪਤ ਕਰ ਲਈਏ।
ਯੈਸ ਆਮੇਨ ਹਾਲੇਲੂਇਆ।
ਇਸ ਲਈ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਉਦੋਂ ਹੀ ਯੋਜਨਾ ਬਣਾਈ ਕਿ ਮੇਰਾ ਇਕਲੌਤਾ ਪੁੱਤਰ ਇਹਨਾਂ ਦੇ ਲਈ ਬਲੀਦਾਨ ਹੋਏਗਾ ਔਰ ਉਹਦੇ ਲਹੂ ਦੇ ਵਸੀਲੇ ਦੇ ਨਾਲ ਇਹ ਲੋਕ ਬਚਾਏ ਜਾਣਗੇ।
ਧੰਨਵਾਦ ਹਾਲੇਲੂਇਆ।
ਹਾਲੇਲੂਇਆ। ਸੋ ਤਾਂ ਹੀ ਪ੍ਰਭੂ ਯਿਸੂ ਮਸੀਹ ਜੀ ਕੀ ਕਹਿੰਦੇ ਆ? ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ, ਤੁਹਾਡੇ ਵਿੱਚ ਜਿਊਣ ਨਹੀਂ ਆ। ਜੇ ਅਸੀਂ ਹੁਣ ਪ੍ਰਭੂ ਯਿਸੂ ਮਸੀਹ ਜੀ ਦਾ ਮਾਸ ਨਾ ਖਾਈਏ, ਲਹੂ ਨਾ ਪੀਏ, ਫਿਰ ਸਾਡੇ ਵਿੱਚ ਜਿਊਣ ਨਹੀਂ ਆ। ਪਰ ਤੁਸੀਂ ਸੋਚਦੇ ਹੋਵੋਗੇ ਸੰਸਾਰ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਪ੍ਰਭੂ ਭੋਜ ਨਹੀਂ ਕਰਦੇ, ਫਿਰ ਵੀ ਤਾਂ ਜਿਉਂਦੇ ਆ, ਉਹਨਾਂ ਦੇ ਅੰਦਰ ਜੀਵਨ ਹੈਗਾ ਹੀ ਆ। ਇਹ ਉਸ ਜੀਵਨ ਦੀ ਗੱਲ ਨਹੀਂ ਹੋ ਰਹੀ ਜਿਹੜਾ ਜਿਸਮ ਦੇ ਅੰਦਰ ਆ। ਪ੍ਰਭੂ ਯਿਸੂ ਮਸੀਹ ਜੀ ਮੋਸਟਲੀ ਉਪਦੇਸ਼ਾਂ ਦੇ ਰਾਹੀਂ ਗੱਲ ਕਰਦੇ ਸੀਗੇ, ਜ਼ਿਆਦਾਤਰ ਉਹ ਉਪਦੇਸ਼ਾਂ ਦੇ ਰਾਹੀਂ, ਬੁਝਾਰਤਾਂ ਦੇ ਰਾਹੀਂ ਗੱਲਾਂ ਕਰਦੇ ਸੀ ਤੇ ਭੇਤ ਜਿਹੜੇ ਆ ਉਹ ਆਪਣੇ ਚੇਲਿਆਂ ਦੇ ਅੱਗੇ ਰੱਖਦੇ ਸੀਗੇ। ਪਰ ਬਹੁਤ ਵਾਰੀ ਚੇਲਿਆਂ ਨੂੰ ਸਮਝ ਨਹੀਂ ਆਉਂਦਾ ਸੀ, ਫਿਰ ਉਹ ਕਹਿੰਦੇ ਸੀ ਗੁਰੂ ਸਾਨੂੰ ਖੋਲ ਕੇ ਸਮਝਾ। ਸੋ ਇੱਥੇ ਵੀ ਉਪਦੇਸ਼ ਦੇ ਰਾਹੀਂ ਗੱਲ ਹੋ ਰਹੀ ਆ, ਇੱਕ ਭੇਤ ਦੇ ਰਾਹੀਂ ਗੱਲ ਹੋ ਰਹੀ ਆ, ਇੱਕ ਬੁਝਾਰਤ ਦੇ ਰਾਹੀਂ ਗੱਲ ਹੋ ਰਹੀ ਆ, ਔਰ ਇਹ ਗੱਲ ਹੋ ਰਹੀ ਆ ਸਾਡੇ ਰੂਹ ਦੇ ਜੀਵਨ ਦੀ, ਸਾਡੇ ਰੂਹਾਨੀ ਜੀਵਨ ਦੀ।
ਹਾਲੇਲੂਇਆ।
ਪਰ ਅਸੀਂ ਉਸ ਰੂਹਾਨੀ ਜੀਵਨ ਨੂੰ ਪ੍ਰਾਪਤ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ ਖਾਣਾ ਕਿੱਦਾਂ ਆ? ਔਰ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ ਹੈ ਕੀ? ਪ੍ਰਭੂ ਯਿਸੂ ਮਸੀਹ ਦਾ ਬਦਨ ਹੈ ਕਿੱਥੇ?
ਔਰ ਉਹਦੇ ਲਹੂ ਨੂੰ ਅਸੀਂ ਕਿੱਦਾਂ ਪੀਣਾ ਆ ਤਾਂ ਜੋ ਸਾਡੇ ਵਿੱਚ ਜੀਵਨ ਆ ਜਾਏ, ਤਾਂ ਜੋ ਅਸੀਂ ਅੰਤਲੇ ਦਿਨ ਉਠਾ ਲੈ ਜਾਈਏ। ਕੀ ਤੁਸੀਂ ਜਾਣਨਾ ਚਾਹੁੰਦੇ ਆ ਪ੍ਰਭੂ ਯਿਸੂ ਮਸੀਹ ਦਾ ਬਦਨ ਕਿੱਥੇ ਆ? ਹਾਂਜੀ, ਜਾਣਨਾ ਚਾਹੁੰਦੇ ਆ? ਬੜੇ ਥੋੜੇ ਜਿਹੇ ਜਾਣੇ ਆ। ਆਓ ਆਪਾਂ ਦੇਖਦੇ ਆ, ਆਪਾਂ ਦੇਖਦੇ ਆ Book of John chapter number first, ਯੋਹੰਨਾ ਦੀ ਕਿਤਾਬ, ਉਹਦਾ ਪਹਿਲਾ ਨੰਬਰ ਅਧਿਆਇ ਤੇ ਉਹਦੀ ਇੱਕ ਤੋਂ ਚਾਰ ਨੰਬਰ ਪੰਕਤੀ ਚ ਆਪਾਂ ਪਹਿਲਾਂ ਦੇਖਦੇ ਆ।
Yes, amen.
ਆਦ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਪਰਮੇਸ਼ਵਰ ਸੀ। ਇਹੋ ਆਦ ਵਿੱਚ ਪਰਮੇਸ਼ਵਰ ਦੇ ਸੰਗ ਸੀ। ਸਭੋ ਕੁਝ ਉਸ ਤੋਂ ਰਚਿਆ ਗਿਆ ਅਤੇ ਰਚਨਾ ਵਿੱਚੋਂ ਇੱਕ ਵਸਤੂ ਵੀ ਉਸ ਤੋਂ ਬਿਨਾਂ ਨਹੀਂ ਰਚੀ ਗਈ। ਉਸ ਵਿੱਚ ਜਿਉਣ ਸੀ ਅਤੇ ਉਹ ਜਿਉਣ ਇਨਸਾਨ ਦਾ ਚਾਨਣ ਸੀ। ਹਾਲੇਲੂਇਆ। ਪਰ ਇਹ ਤਾਂ ਸ਼ਬਦ ਦੇ ਬਾਰੇ ਵਿੱਚ ਗੱਲ ਹੋ ਰਹੀ ਆ, ਅਸੀਂ ਤਾਂ ਪ੍ਰਭੂ ਯਿਸੂ ਮਸੀਹ ਦਾ ਬਦਨ ਲੱਭ ਰਹੇ ਸੀ।
Hallelujah.
So let's see, come on, ਆਪਾਂ ਦੇਖਦੇ ਹਾਂ ਚੌਦਾਂ ਨੰਬਰ ਆਇਤ, ਚੌਦਾਂ ਨੰਬਰ ਪੰਕਤੀ ਦੇ ਵਿੱਚ ਆਓ ਦੇਖੀਏ। ਅਤੇ ਸ਼ਬਦ ਦੇਹਧਾਰੀ ਹੋਇਆ ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ ਸਾਡੇ ਵਿੱਚ ਵਾਸ ਕੀਤਾ ਅਤੇ ਅਸਾਂ ਉਸ ਦਾ ਤੇਜ ਪਿਤਾ ਦੇ ਇਕਲੌਤੇ ਦੇ ਤੇਜ ਵਰਗਾ ਡਿੱਠਾ। ਹਾਲੇਲੂਇਆ। ਸੋ ਕਿਸੇ ਨੂੰ ਇੱਥੇ ਪ੍ਰਭੂ ਯਿਸੂ ਮਸੀਹ ਦਾ ਬਦਨ ਲੱਭਾ? ਕਿੰਨਿਆਂ ਨੂੰ ਲੱਭ ਪਿਆ ਇੱਥੇ ਪ੍ਰਭੂ ਯਿਸੂ ਮਸੀਹ ਜੀ ਦਾ ਬਦਨ? ਸੋ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਐਟਲੀਸਟ ਦਸ ਪਰਸੈਂਟ ਲੋਕਾਂ ਨੂੰ ਲੱਭ ਗਿਆ। ਦੇਖੋ, ਆਪਾਂ ਪਹਿਲਾਂ ਜਦੋਂ ਦੇਖਿਆ ਸ਼ਬਦ ਦੇ ਬਾਰੇ ਵਿੱਚ, ਆਦ ਵਿੱਚ ਕੀ ਸੀ? ਸ਼ਬਦ ਸੀ। ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਹੀ ਪਰਮੇਸ਼ਵਰ ਸੀ। ਔਰ ਫਿਰ ਇਹਦੇ ਚਾਰ ਨੰਬਰ 'ਚ ਕੀ ਲਿਖਿਆ? ਉਸ ਵਿੱਚ ਜਿਉਣ ਸੀ।
Amen.
ਔਰ ਅਸੀਂ ਯੋਹੰਨਾ ਛੇ ਦੇ ਵਿੱਚ ਕੀ ਪੜ੍ਹਿਆ? ਉੱਥੇ ਕੀ ਲਿਖਿਆ ਆ? ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਮੇਰਾ ਲਹੂ ਨਹੀਂ ਪੀਂਦਾ, ਉਹਦੇ ਵਿੱਚ ਜਿਉਣ ਨਹੀਂ ਆ। ਤੇ ਜਿਉਣ ਕਿਹਦੇ ਵਿੱਚ ਆ? ਸ਼ਬਦ ਦੇ ਵਿੱਚ ਆ। ਇੱਥੇ ਆਪਾਂ ਕੀ ਦੇਖਿਆ? ਸ਼ਬਦ ਦੇ ਵਿੱਚ ਜੀਵਨ ਆ। ਔਰ ਪ੍ਰਭੂ ਯਿਸੂ ਮਸੀਹ ਕੀ ਕਹਿ ਰਹੇ ਆ? ਕਹਿੰਦੇ ਜੇ ਕੋਈ ਮੇਰਾ ਲਹੂ ਨਹੀਂ ਪੀਂਦਾ, ਮਾਸ ਨਹੀਂ ਖਾਂਦਾ, ਉਹਦੇ ਵਿੱਚ ਜੀਵਨ ਨਹੀਂ ਆ। ਹੁਣ ਪ੍ਰਭੂ ਯਿਸੂ ਮਸੀਹ ਕੌਣ ਆ? ਸ਼ਬਦ ਦੇਹਧਾਰੀ ਹੋਇਆ। ਹਾਲੇਲੂਇਆ। ਸ਼ਬਦ ਦੇਹਧਾਰੀ ਹੋਇਆ ਔਰ ਉਸ ਦੇਹ ਦਾ ਨਾਮ ਕੀ ਰੱਖਿਆ ਗਿਆ? ਯਿਸੂ ਮਸੀਹ। ਔਰ ਉਸੇ ਹੀ ਦੇਹ ਦੇ ਵਿੱਚ, ਉਸੇ ਹੀ ਸ਼ਬਦ ਦੇ ਵਿੱਚ ਜਿਹੜਾ ਆਦ ਵਿੱਚ ਸੀ ਔਰ ਖੁਦ ਪਰਮੇਸ਼ਵਰ ਸੀ ਔਰ ਦੇਹਧਾਰੀ ਹੋ ਗਿਆ, ਉਹਦੇ ਵਿੱਚ ਜਿਉਣ ਆ। ਔਰ ਕੀ ਲਿਖਿਆ ਆ? ਅਸਾਂ ਉਹਦਾ ਤੇਜ ਪਿਤਾ ਦੇ ਇਕਲੌਤੇ ਜਿਹਾ ਡਿੱਠਾ। ਉਹ ਪਰਮੇਸ਼ਵਰ ਦਾ ਇਕਲੌਤਾ ਪੁੱਤਰ ਜਿਹੜਾ ਤੁਹਾਡੇ ਲਈ, ਤੁਹਾਡੇ ਘਰਾਣਿਆਂ ਦੇ ਲਈ, ਇਸ ਜਗਤ ਦੇ ਲਈ, ਮੇਰੇ ਲਈ, ਮੇਰੀਆਂ ਆਉਣ ਵਾਲੀਆਂ ਅੰਸ਼ਾਂ ਦੇ ਲਈ, ਮੇਰੀਆਂ ਬੀਤ ਚੁੱਕੀਆਂ ਅੰਸ਼ਾਂ ਦੇ ਲਈ ਜਿਹੜਾ ਸਲੀਬ ਦੇ ਉੱਤੇ ਬਲੀਦਾਨ ਹੋ ਗਿਆ, ਉਹ ਸ਼ਬਦ ਪ੍ਰਭੂ ਯਿਸੂ ਮਸੀਹ ਹੈ। ਹਾਲੇਲੂਇਆ। ਸੋ ਹੁਣ ਵਚਨ ਕੀ ਦੱਸਦਾ ਆ? ਜੇ ਕੋਈ ਉਹਦਾ ਬਦਨ ਨਹੀਂ ਖਾਂਦਾ, ਉਹਦਾ ਲਹੂ ਨਹੀਂ ਪੀਂਦਾ, ਉਹਦੇ ਵਿੱਚ ਜਿਉਣ ਨਹੀਂ ਆ। ਔਰ ਜੇ ਉਹ ਇਦਾਂ ਨਹੀਂ ਕਰਦਾ, ਫਿਰ ਉਹਨੇ ਅੰਤਲੇ ਦਿਨ ਉਠਾਇਆ ਨਹੀਂ ਜਾਣਾ।
Yes, amen. Hallelujah.
ਸੋ ਦੇਹ ਤਾਂ ਆਪਾਂ ਲੱਭ ਲਈ ਆ, ਪਰ ਲਹੂ ਨਹੀਂ ਲੱਭਾ ਆਪਾਂ ਨੂੰ। ਦੇਹ ਤਾਂ ਆਪਾਂ ਲੱਭ ਲਈ। ਦੇਹ ਕੀ ਚੀਜ਼ ਆ? ਹਾਂਜੀ, ਪੂਰਾ ਪੜ੍ਹਨਾ ਪੈਣਾ। ਦੇਹ ਕਿਹੜੀ ਚੀਜ਼ ਆ? ਸ਼ਬਦ, ਪਰਮੇਸ਼ਵਰ ਦਾ ਸ਼ਬਦ। ਕਿਹੜੀ ਦੇਹ ਖਾਣ ਵਾਸਤੇ ਇੱਥੇ ਕਿਹਾ ਗਿਆ ਆ? ਹਾਂਜੀ, ਪਰਮੇਸ਼ਵਰ ਦਾ ਸ਼ਬਦ, ਕਿਉਂਕਿ ਅਸੀਂ ਵਚਨ 'ਚ ਕੀ ਦੇਖਿਆ? ਸ਼ਬਦ ਦੇਹਧਾਰੀ ਹੋਇਆ। ਔਰ ਉਸ ਸ਼ਬਦ ਨੂੰ ਖਾਣਾ ਕਿੱਦਾਂ ਆ? ਪਰਮੇਸ਼ਵਰ ਦੀ ਬਾਣੀ ਦੇ ਆਖੇ ਲੱਗਣਾ ਆ।
Hallelujah.
ਕਹਿੰਦਾ ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਭਾਵ ਜੇ ਕੋਈ ਸ਼ਬਦ ਦੇ ਆਖੇ ਨਹੀਂ ਲੱਗਦਾ, ਜੇ ਕੋਈ ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਅੰਦਰ ਨਹੀਂ ਲੈਂਦਾ, ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਹਿਰਦੇ 'ਚ ਨਹੀਂ ਲੈ ਕੇ ਜਾਂਦਾ, ਆਪਣੇ ਢਿੱਡ 'ਚ ਨਹੀਂ ਲੈ ਕੇ ਜਾਂਦਾ, ਉਹਦਾ ਅਸਰ ਜਿਹੜਾ ਆ ਉਹ ਸਾਡੇ ਜਿਸਮ ਦੇ ਰਾਹੀਂ ਬਾਹਰ ਨਜ਼ਰ ਨਹੀਂ ਆਉਂਦਾ, ਤਾਂ ਸਾਡੇ ਅੰਦਰ ਜੀਵਨ ਨਹੀਂ ਆ।
Yes, amen.
ਕਿਹੜਾ ਜੀਵਨ? ਜਿਹੜਾ ਇਲਾਹੀ ਆ। ਕਿਹੜਾ ਜੀਵਨ? ਜਿਹੜਾ ਸਦੀਪਕ ਆ, ਜਿਹੜਾ ਰੂਹ ਦਾ ਜੀਵਨ ਆ। ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਜੇ ਕੋਈ ਮੇਰਾ ਬਦਨ ਨਹੀਂ ਖਾਂਦਾ। ਪ੍ਰਭੂ ਯਿਸੂ ਮਸੀਹ ਕੌਣ ਆ? ਸ਼ਬਦ ਆ। ਔਰ ਜਦੋਂ ਉਹ ਦੇਹਧਾਰੀ ਹੋ ਗਏ ਤੇ ਵਚਨ 'ਚ ਕੀ ਲਿਖਿਆ? ਸ਼ਬਦ ਦੇਹਧਾਰੀ ਹੋਇਆ। ਔਰ ਹੁਣ ਉਹ ਕੀ ਕਹਿੰਦੇ? ਜੇ ਕੋਈ ਮੇਰਾ ਬਦਨ ਨਹੀਂ ਖਾਂਦਾ, ਭਾਵ ਜੇ ਕੋਈ ਮੇਰੀ ਬਾਣੀ ਦੇ ਆਖੇ ਨਹੀਂ ਲੱਗਦਾ, ਜੇ ਕੋਈ ਮੇਰੇ ਸ਼ਬਦ ਦੇ ਆਖੇ ਨਹੀਂ ਲੱਗਦਾ, ਜੇ ਕੋਈ ਵਚਨ ਦੇ ਆਖੇ ਨਹੀਂ ਲੱਗਦਾ, ਉਹ ਸਵਰਗ ਨੂੰ ਨਹੀਂ ਜਾ ਸਕਦਾ, ਉਹ ਜੀਵਨ ਦਾ ਅਧਿਕਾਰੀ ਨਹੀਂ ਹੋ ਸਕਦਾ। ਹੁਣ ਲਹੂ ਕਿਹੜੀ ਚੀਜ਼ ਆ? ਬਦਨ ਤਾਂ ਪਤਾ ਲੱਗ ਗਿਆ। ਤੇ ਆਓ ਆਪਾਂ ਦੇਖਦੇ ਹਾਂ ਲਹੂ ਦੇ ਬਾਰੇ ਵਿੱਚ ਫਸਟ ਕੋਰਿੰਥੀਅਨਸ ਨਿਊ ਟੈਸਟਾਮੈਂਟ ਦੇ ਵਿੱਚ ਚੈਪਟਰ ਨੰਬਰ ਗਿਆਰਾਂ ਵਰਸ ਨੰਬਰ ਪੱਚੀ। ਪਹਿਲਾ ਕੁਰਿੰਥੀਆਂ ਉਹਦਾ ਗਿਆਰਾਂ ਨੰਬਰ ਅਧਿਆਇ ਔਰ ਉਹਦੀ ਪੱਚੀ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ।
Hallelujah.
ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ। ਨੇਮ ਦਾ ਕੀ ਮਤਲਬ ਹੁੰਦਾ ਆ? ਇੱਕ ਪ੍ਰਤਿਗਿਆ, ਇੱਕ ਵਾਚਾ, ਇੱਕ ਪ੍ਰੋਮਿਸ, ਇੱਕ ਪਲੇਜ, ਇੱਕ ਵਾਅਦਾ। ਸੋ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਇਹ ਪਿਆਲਾ ਮੇਰੇ ਲਹੂ ਦਾ ਆ ਜਿਹੜਾ, ਇਹ ਨਵਾਂ ਨੇਮ ਆ। ਉਹ ਨਵਾਂ ਨੇਮ ਕੀ ਆ? ਇੰਗਲਿਸ਼ ਦੇ ਵਿੱਚ ਨਿਊ ਕਵਨੈਂਟ ਲਿਖਿਆ ਆ। ਕਵਨੈਂਟ ਦਾ ਕੀ ਮਤਲਬ ਹੁੰਦਾ? ਇੱਕ ਪ੍ਰੋਮਿਸ, ਇੱਕ ਪਲੇਜ, ਇੱਕ ਪ੍ਰਤਿਗਿਆ, ਇੱਕ ਵਾਅਦਾ। ਸੋ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਲੈਂਗੁਏਜ ਨੂੰ ਸੈੱਟ ਕਰ ਸਕਦੇ ਹੋ। ਪਰ ਕਵਨੈਂਟ ਕੀ ਆ? ਪ੍ਰਤਿਗਿਆ ਕੀ ਆ? ਮਨੁੱਖ ਦੇ ਵਿਚਕਾਰ ਔਰ ਪਰਮੇਸ਼ਵਰ ਦੇ ਵਿਚਕਾਰ ਇੱਕ ਪ੍ਰਤਿਗਿਆ, ਇੱਕ ਵਾਅਦਾ, ਇੱਕ ਪਰਮੇਸ਼ਵਰ ਦੇ ਨਾਲ ਇੱਕ ਗੱਲਬਾਤ ਦਾ ਹੋ ਜਾਣਾ। ਕਿਸ ਗੱਲਬਾਤ ਦਾ ਹੋ ਜਾਣਾ? ਪਰਮੇਸ਼ਵਰ ਦੇ ਨਾਲ ਮਨੁੱਖ ਨੇ ਇੱਕ, ਆਪਾਂ ਇਦਾਂ ਕਹਿ ਸਕਦੇ ਕਿ ਉਹਦੇ ਉਹਦੇ ਹੁਕਮ ਦੇ ਵਿੱਚ ਉਹਨੇ ਇੱਕ ਗੱਲ ਕਰ ਲਈ ਪਰਮੇਸ਼ਵਰ ਦੇ ਨਾਲ ਕਿ ਹਾਂ, ਮੇਰਾ ਤੇਰੇ ਨਾਲ ਹੁਣ ਆਹ ਪ੍ਰੋਮਿਸ ਆ। ਉਹਨੂੰ ਆਪਾਂ ਕਵਨੈਂਟ ਕਹਿ ਸਕਦੇ ਹਾਂ। ਮਨੁੱਖ ਦਾ ਪਰਮੇਸ਼ਵਰ ਦੇ ਨਾਲ ਇੱਕ ਪ੍ਰਤਿਗਿਆ ਲੈਣਾ, ਪਰਮੇਸ਼ਵਰ ਨੂੰ ਹਾਜ਼ਰ ਮੰਨ ਕੇ ਇੱਕ ਪ੍ਰਤਿਗਿਆ ਲੈ ਲੈਣਾ, ਇੱਕ ਵਾਅਦਾ ਕਰ ਲੈਣਾ। ਹੁਣ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਮੇਰਾ ਲਹੂ ਨਵਾਂ ਨੇਮ ਆ, ਨਿਊ ਕਵਨੈਂਟ ਆ। ਤੇ ਉਹ new ਕਵਨੈਂਟ ਕੀ ਆ?
Yes, amen.
ਉਹ ਇਹ ਆ ਕਿ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਸਾਰੇ ਗੁਨਾਹਾਂ ਤੋਂ ਧੋ ਕੇ ਸ਼ੁੱਧ ਕਰਦਾ ਰਿਹਾ।
Hallelujah.
ਔਰ ਅਸੀਂ ਉਸ ਲਹੂ ਨੂੰ ਆਪਣੇ ਅੰਦਰ ਕਵਨੈਂਟ ਦੇ ਤੌਰ ਤੇ ਕਿੱਦਾਂ ਲੈਂਦੇ ਆ? ਇੱਕ ਪ੍ਰਤਿਗਿਆ, ਇੱਕ ਵਾਚਾ ਦੇ ਤੌਰ ਤੇ ਕਿੱਦਾਂ ਲੈਂਦੇ ਆ ਕਿ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਤੇਰੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਹਾਉਣ ਦੇ ਵਸੀਲੇ ਦੇ ਨਾਲ ਮੇਰੇ ਪਾਪ ਬਖਸ਼ੇ ਗਏ ਤੇ ਮੈਂ ਹੁਣ ਤੇਰੇ ਬਾਣੀ ਦੇ ਅਨੁਸਾਰ ਚੱਲੂੰਗਾ, ਮੈਂ ਤੇਰੇ ਹੁਕਮ ਦੇ ਅਨੁਸਾਰ ਚੱਲੂੰਗਾ।
Hallelujah. ਧੰਨਵਾਦ ਪਿਤਾ ਪਰਮੇਸ਼ਵਰ।
ਔਰ ਇਹ ਜਿਹੜਾ ਤਿਉਹਾਰ ਆ, ਇੱਕ ਪਸਾਹ ਦੇ ਤਿਉਹਾਰ ਤੇ ਇਹ ਕਵਨੈਂਟ ਜਿਹੜੀ ਆ ਪ੍ਰਭੂ ਯਿਸੂ ਮਸੀਹ ਜੀ ਵੱਲੋਂ ਦਿੱਤੀ ਜਾ ਰਹੀ ਆ, ਇੱਕ ਵਾਚਾ ਜਿਹੜੀ ਆ ਪ੍ਰਭੂ ਯਿਸੂ ਮਸੀਹ ਜੀ ਵੱਲੋਂ ਦਿੱਤੀ ਜਾ ਰਹੀ ਆ, ਆਪਣੇ ਚੇਲਿਆਂ ਦੇ ਨਾਲ ਉੱਥੇ ਗੱਲ ਕਰ ਰਹੇ ਆ।
Yes, amen.
ਪਰ ਇਹ ਉਸੇ ਹੀ ਘੜੀ ਇੱਕ ਨਵੀਂ ਰੀਤ ਨਹੀਂ ਬਣੀ।
ਇਹ ਬਹੁਤ ਸੈਂਕੜੇ ਹੀ ਸਾਲਾਂ ਪਹਿਲਾਂ ਤੋਂ, ਸਗੋਂ ਹਜ਼ਾਰਾਂ ਸਾਲਾਂ ਪਹਿਲਾਂ ਤੋਂ ਇਹ ਜਿਹੜੀ ਆ ਰੀਤ ਚੱਲ ਰਹੀ ਸੀ ਫਸਾਹ ਦਾ ਤਿਉਹਾਰ ਮਨਾਉਣ ਦੀ। ਜੇ ਤੁਸੀਂ ਆਪਣੇ ਘਰਾਂ 'ਚ ਜਾ ਕੇ ਓਲਡ ਟੈਸਟਾਮੈਂਟ ਦੇ ਵਿੱਚ ਜਾ ਕੇ ਇਹਨੂੰ ਦੇਖੋਗੇ, ਕੂਚ ਦੀ ਕਿਤਾਬ ਪੱਚੀ ਵਿੱਚ ਵੀ ਇਹਦਾ ਜ਼ਿਕਰ ਆ ਔਰ ਕੂਚ ਦੀ ਕਿਤਾਬ ਉਹਦਾ ਬਾਰਾਂ ਨੰਬਰ ਅਧਿਆਇ ਉਹਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਗਿਆ ਹੈ ਇਸ ਤਿਉਹਾਰ ਦਾ। ਔਰ ਉੱਥੇ ਸਾਫ਼-ਸਾਫ਼ ਦੱਸਿਆ ਗਿਆ ਆ, ਪਰਮੇਸ਼ਵਰ ਨੇ ਉਸ ਤਿਉਹਾਰ ਨੂੰ ਮਨਾਉਣ ਦੀ ਇੱਕ ਵਿਧੀ ਦੱਸੀ ਗਈ ਆ। ਹਰੂਨ ਹੋਣਾਂ ਨੂੰ ਦੱਸਿਆ ਕਿ ਤੁਸੀਂ ਇੱਕ ਬਛੜਾ ਲਵੋ, ਇੱਕ ਲੇਲਾ ਲਵੋ ਔਰ ਉਹਦਾ ਮਾਸ ਉਹਨਾਂ ਨੇ ਕਿੱਦਾਂ ਖਾਣਾ ਆ, ਉਹਦੇ ਲਹੂ ਦਾ ਉਹਨਾਂ ਨੇ ਕੀ ਕਰਨਾ ਆ ਔਰ ਕਿੱਦਾਂ ਇੱਕ ਹੀ ਘਰ ਦੇ ਵਿੱਚ ਉਹ ਜਿਹੜਾ ਆ ਉਹ ਫਿਨਿਸ਼ ਹੋਣਾ ਚਾਹੀਦਾ ਆ।
Yes, ਆਮੀਨ, ਹਾਲੇਲੂਇਆ।
ਉਹ ਉਹਦਾ ਕੋਈ ਵੀ ਹਿੱਸਾ ਜਿਹੜਾ ਆ ਉਹ ਬਾਹਰ ਨਹੀਂ ਘਰ ਚੋਂ ਕਿਸੇ ਨੇ ਲੈ ਕੇ ਜਾਣਾ। ਤਾਂ ਹੀ ਜਦੋਂ ਆਪਾਂ ਅੱਜ ਵੀ ਇਕੱਠੇ ਹੁੰਨੇ ਆ, ਆਪਾਂ ਇੱਥੇ ਹੀ ਬੈਠ ਕੇ ਕਰਦੇ ਆ, ਆਪਾਂ ਉਹਨੂੰ ਕੁਝ ਪੋਰਸ਼ਨ ਘਰਾਂ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਉਹਦੀ ਇੱਕ ਰੀਤ ਆ, ਉਹਦੀਆਂ ਕੁਝ ਟਰਮਸ ਐਂਡ ਕੰਡੀਸ਼ਨਸ ਆ, ਉਹਦੇ ਕੁਝ ਨੇਮ ਤੇ ਸ਼ਰਤਾਂ ਆ ਜਿਹਦੇ ਅਧੀਨ ਸਾਨੂੰ ਰਹਿਣਾ ਪੈਂਦਾ ਆ।
ਯੈਸ, ਆਮੀਨ। ਯੈਸ ਪਿਤਾ ਪਰਮੇਸ਼ਵਰ ਖੁਦਾਵੰਦ। ਆਮੀਨ।
ਔਰ ਜਦੋਂ ਅਸੀਂ ਓਲਡ ਟੈਸਟਾਮੈਂਟ ਦੇ ਵਿੱਚ ਦੇਖਦੇ ਆ, ਉੱਥੇ ਵੀ ਇੱਕ ਵਾਚਾ ਆ।
ਯੈਸ, ਆਮੀਨ।
ਉਹ ਵਾਚਾ ਕੀ ਆ?
ਹਾਲੇਲੂਇਆ।
ਆਪਾਂ ਦੇਖਦੇ ਕੂਚ ਦੀ ਕਿਤਾਬ ਉਸ ਦਾ ਪੰਦਰਾਂ ਨੰਬਰ ਅਧਿਆਇ ਔਰ ਉਹਦੀ ਛੱਬੀ ਨੰਬਰ ਪੰਕਤੀ ਵਿੱਚ ਉੱਥੇ ਲਿਖਿਆ ਹੈ, ਔਰ ਉਸਨੇ ਆਖਿਆ, ਜੇ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋਗੇ ਔਰ ਜਿਹੜਾ ਉਸ ਦੀਆਂ ਅੱਖਾਂ ਵਿੱਚ ਭਲਾ ਹੈ ਤੁਸੀਂ ਉਹ ਕਰੋਗੇ ਔਰ ਉਸ ਦੇ ਹੁਕਮਾਂ ਉੱਤੇ ਕੰਨ ਲਾਓਗੇ ਔਰ ਉਸ ਦੀਆਂ ਸਾਰੀਆਂ ਵਿਧੀਆਂ ਨੂੰ ਮੰਨੋਗੇ, ਤਾਂ ਜਿਹੜੀਆਂ ਬਿਮਾਰੀਆਂ ਮੈਂ ਮਿਸਰੀਆਂ ਉੱਤੇ ਪਾਈਆਂ ਹਨ ਤੁਹਾਡੇ ਉੱਤੇ ਨਹੀਂ ਪਾਵਾਂਗਾ, ਕਿਉਂ ਜੋ ਮੈਂ ਯਹੋਵਾ ਤੁਹਾਨੂੰ ਨਰੋਇਆ ਕਰਨ ਵਾਲਾ ਹਾਂ।
ਯੈਸ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦ ਪਰਮੇਸ਼ਵਰ।
ਇੱਥੇ ਵੀ ਇੱਕ ਕਵਨੈਂਟ ਆ, ਇੱਥੇ ਵੀ ਇੱਕ ਵਾਚਾ ਆ, ਇੱਥੇ ਵੀ ਇੱਕ ਪ੍ਰਤੀਗਿਆ ਆ ਪਰਮੇਸ਼ਵਰ ਦੇ ਵੱਲੋਂ। ਉਹ ਕੀ ਆ ਪ੍ਰਤੀਗਿਆ? ਪ੍ਰਭੂ ਇਦਾਂ ਕਹਿੰਦੇ ਆ ਆਪਣੇ ਲੋਕਾਂ ਨੂੰ ਬਈ ਜੇ ਤੁਸੀਂ ਰੀਝ ਨਾਲ, ਬਦੋਗਿਰੀ ਨਾਲ ਨਹੀਂ, ਸੜ ਭੁੱਜ ਕੇ ਨਹੀਂ, ਮਤਲਬ ਪ੍ਰਸਤ ਹੋ ਕੇ ਨਹੀਂ, ਜੇ ਤੁਸੀਂ ਰੀਝ ਨਾਲ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋਗੇ ਤੇ ਉਹਦੇ ਹੁਕਮਾਂ ਦੇ ਆਖੇ ਲੱਗੋਗੇ, ਫਿਰ ਉਹ ਕੀ ਕਹਿੰਦਾ ਆ?
ਆਮੀਨ, ਹਾਲੇਲੂਇਆ।
ਕਹਿੰਦਾ ਫਿਰ ਜਿਹੜੀਆਂ ਬਿਮਾਰੀਆਂ ਸਮੱਸਿਆਵਾਂ ਮਿਸਰੀਆਂ ਦੇ ਉੱਤੇ ਆਈਆਂ ਉਹ ਮੈਂ ਤੁਹਾਡੇ ਉੱਤੇ ਨਹੀਂ ਪਾਊਂਗਾ, ਕਿਉਂਕਿ ਮੈਂ ਤੁਹਾਨੂੰ ਨਰੋਇਆਂ ਕਰਨ ਵਾਲਾ ਪਰਮੇਸ਼ਵਰ ਹਾਂ, ਉਹ ਚੰਗਿਆਂ ਕਰਨ ਵਾਲਾ ਪਰਮੇਸ਼ਵਰ ਹੈ। ਔਰ ਹੁਣ ਪ੍ਰਭੂ ਯਿਸੂ ਮਸੀਹ ਕੀ ਕਹਿੰਦੇ ਆ? ਮੇਰਾ ਲਹੂ, ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ, ਇੱਕ ਨਿਊ ਕਵਨੈਂਟ ਆ, ਫਿਰ ਤੋਂ ਇੱਕ ਵਾਚਾ ਆ ਕਿ ਜੇ ਅਸੀਂ ਉਸ ਲਹੂ ਦੇ ਹੇਠ ਰਵਾਂਗੇ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੀ ਆਜ਼ਾਦੀ ਲਈ ਵਹਾਇਆ ਆ, ਫਿਰ ਪਰਮੇਸ਼ਵਰ ਸਾਡੀ ਰਾਖੀ ਕਰਨਗੇ ਔਰ ਪਰਮੇਸ਼ਵਰ ਸਾਨੂੰ ਸਦੀਪਕ ਜੀਵਨ ਦੇਣਗੇ ਔਰ ਆਉਣ ਵਾਲੀ ਹਰੇਕ ਵਿਪਤਾ ਅਤੇ ਮਰੀ ਤੋਂ ਬਚਾ ਕੇ ਰੱਖਣਗੇ ਔਰ ਵੈਰੀ ਦੀ ਸਾਰੀ ਸ਼ਕਤੀ ਤੋਂ ਵੀ ਸਾਨੂੰ ਸੰਭਾਲਣਗੇ।
Yes, ਆਮੀਨ, ਹਾਲੇਲੂਇਆ।
Hallelujah.
ਧੰਨਵਾਦ ਪਿਤਾ ਪਰਮੇਸ਼ਵਰ।
So this is a new covenant, ਇਹ ਨਵੀਂ ਵਾਚਾ ਆ।
ਯੈਸ, ਆਮੀਨ।
ਸੋ ਮੇਰੇ ਖਿਆਲ 'ਚ ਤੁਹਾਨੂੰ ਕਲੀਅਰ ਹੋਣਾ ਚਾਹੀਦਾ ਅਸੀਂ ਕਿਹੜਾ ਬਦਨ ਖਾਣਾ ਆ ਔਰ ਕਿਹੜਾ ਲਹੂ ਪੀਣਾ ਆ, ਕਰਕੇ ਇਦਾਂ ਨਹੀਂ ਆ।
ਹਾਲੇਲੂਇਆ। ਹਾਲੇਲੂਇਆ, ਧੰਨਵਾਦ।
ਆਪਾਂ ਚੱਲਦੇ ਆ ਆਜੋ ਫਸਟ ਕੋਰਿੰਥੀਅਨਸ ਚੈਪਟਰ ਨੰਬਰ ਗਿਆਰਾਂ ਦੇ ਵਿੱਚ, ਪਹਿਲਾ ਕੁਰਿੰਥੀ ਉਹਦਾ ਗਿਆਰਾਂ ਨੰਬਰ ਅਧਿਆਇ ਦੇ ਵਿੱਚ ਆਪਾਂ ਚੱਲਦੇ ਆ। ਦੇਖੋ, ਹਰ ਜਗ੍ਹਾ ਦੇ ਉੱਤੇ ਪ੍ਰਭੂ ਭੋਜ ਕਰਨ ਦਾ ਇੱਕ ਵੱਖਰਾ ਸਮਾਂ ਆ। ਪਵਿੱਤਰ ਬਾਈਬਲ ਦੇ ਅਨੁਸਾਰ ਸਾਨੂੰ ਕੋਈ ਸਮਾਂ ਨਿਸ਼ਚਿਤ ਕਰਕੇ ਨਹੀਂ ਦਿੱਤਾ ਗਿਆ ਕਿ ਤੁਸੀਂ ਸਾਲ 'ਚ ਇੱਕ ਵਾਰੀ ਕਰਿਓ, ਤੁਸੀਂ ਮਹੀਨੇ 'ਚ ਚਾਰ ਵਾਰੀ ਕਰਿਓ ਜਾਂ ਪੰਜ ਸਾਲ ਬਾਅਦ ਕਰਿਓ। ਪਰ ਉਹਨੇ ਕਿਹਾ ਮੇਰੀ ਯਾਦਗਿਰੀ ਦੇ ਵਿੱਚ ਤੁਸੀਂ ਇਦਾਂ ਕਰਦੇ ਹੋ। ਪਰ ਹੁਣ ਸੋਚਣ ਦੀ ਗੱਲ ਆ ਕਿ ਅਸੀਂ ਕਦੋਂ ਕਰਦੇ ਆ ਔਰ ਕਿੱਦਾਂ ਉਹਨੂੰ ਕਾਇਮ ਰੱਖ ਸਕਦੇ ਆ। ਸੋ ਹੋ ਸਕਦਾ ਕਈ ਵਾਰੀ ਸਾਨੂੰ ਇਦਾਂ ਚਾਂਸ ਨਾ ਮਿਲੇ, ਜਿੱਦਾਂ ਲੋਕਡਾਊਨ ਹੋ ਗਿਆ ਸੀਗਾ ਬਈ ਆਪਾਂ ਇਕੱਠੇ ਬੈਠ ਕੇ ਪ੍ਰਭੂ ਭੋਜ ਨਹੀਂ ਕਰ ਸਕਿਆ, ਪਰ ਅਸੀਂ ਫਿਰ ਵੀ ਪਰਮੇਸ਼ਵਰ ਦੇ ਬਦਨ ਨੂੰ ਖਾਧਾ।
ਯੈਸ, ਆਮੀਨ, ਹਾਲੇਲੂਇਆ।
ਕਿੱਦਾਂ ਖਾਧਾ? ਅਸੀਂ ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਕਰਕੇ ਅਸੀਂ ਪਰਮੇਸ਼ਵਰ ਦੇ ਪੁੱਤਰ ਦੀ ਦੇਹ ਨੂੰ ਖਾਧਾ, ਕਿਉਂਕਿ ਸ਼ਬਦ ਦੇਹਧਾਰੀ ਹੋਇਆ ਤੇ ਅਸੀਂ ਉਹਨੂੰ ਆਪਣੇ ਅੰਦਰ ਲੈ ਲਿਆ। ਹਾਲੇਲੂਇਆ। ਸੋ ਇਹ ਇੱਕ ਆਤਮਿਕ ਰੀਤੀ ਆ, ਇਹ ਇੱਕ ਆਤਮਿਕ ਤਰੀਕਾ ਆ, ਆਤਮਿਕ ਵਿਧੀ ਦੇ ਨਾਲ ਅਸੀਂ ਪ੍ਰਭੂ ਭੋਜ ਕੀਤਾ ਔਰ ਹਰ ਰੋਜ਼ ਅਸੀਂ ਆਤਮਿਕ ਤੌਰ ਤੇ ਪ੍ਰਭੂ ਭੋਜ ਕਰ ਸਕਦੇ ਹਾਂ। ਹਰ ਵੇਲੇ, ਹਰ ਘੜੀ ਔਰ ਹਰ ਰੋਜ਼ ਅਸੀਂ ਪਰਮੇਸ਼ਵਰ ਦੇ ਹੁਕਮ ਦੇ ਵਿੱਚ ਰਹਿ ਕੇ ਉਹਦੇ ਹੁਕਮ ਨੂੰ ਜਦੋਂ ਅਸੀਂ ਆਪਣੇ ਅੰਦਰ ਲੈਂਦੇ, ਸਮਝੋ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਅੰਦਰ ਲੈ ਰਹੇ ਹਾਂ, ਕਿਉਂਕਿ ਉਹ ਪਰਮੇਸ਼ਵਰ ਦਾ ਸ਼ਬਦ ਆ, ਖੁਦ ਪਰਮੇਸ਼ਵਰ ਆ ਔਰ ਉਹ ਸ਼ਬਦ ਦੇਹਧਾਰੀ ਹੋਇਆ ਆ।
Amen. Yes, amen. Hallelujah. ਧੰਨਵਾਦ ਪਰਮੇਸ਼ਵਰ।
ਔਰ ਜਦੋਂ ਅਸੀਂ ਉਹਦੇ ਵਾਅਦੇ ਨੂੰ ਚੇਤਾ ਰੱਖਦੇ ਹਾਂ, ਉਹਦੇ ਪ੍ਰੋਮਿਸ ਨੂੰ ਚੇਤਾ ਰੱਖਦੇ ਹਾਂ ਔਰ ਉਹਦੇ ਬਲੀਦਾਨ ਨੂੰ ਚੇਤੇ ਰੱਖਦੇ ਹਾਂ ਕਿ ਸੱਚੀ ਮੇਰੇ ਗੁਨਾਹਾਂ ਦਾ ਕਰਕੇ ਪ੍ਰਭੂ ਯਿਸੂ ਮਸੀਹ ਜੀ ਦਾ ਬਲੀਦਾਨ ਹੋਇਆ, ਮੇਰੇ ਗੁਨਾਹਾਂ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਵਹਾਇਆ ਗਿਆ, ਉਸ ਵੇਲੇ ਅਸੀਂ ਉਹਦੇ ਲਹੂ ਨੂੰ ਲੈਂਦੇ ਹਾਂ, ਉਸ ਵੇਲੇ ਅਸੀਂ ਉਹਦੇ ਲਹੂ ਨੂੰ ਪੀਂਦੇ ਹਾਂ।
ਆਮੀਨ। ਹਾਲੇਲੂਇਆ। ਧੰਨਵਾਦ ਪਰਮੇਸ਼ਵਰ।
ਪਰ ਇੱਦਾਂ ਕਰਨ ਦੀ ਜ਼ਰੂਰਤ ਕਿਉਂ ਪੈਂਦੀ ਕਿ ਅਸੀਂ ਫਿਜ਼ੀਕਲੀ ਵੀ ਉਹਨੂੰ ਕਰਦੇ ਹਾਂ, ਇੱਕ ਰੋਟੀ ਦੇ ਤੌਰ ਤੇ, ਇੱਕ ਪਿਆਲੇ ਦੇ ਤੌਰ ਤੇ?
Yes, ਆਮੀਨ।
ਉਹ ਇਸ ਲਈ ਤਾਂ ਜੋ ਸਾਨੂੰ ਚੇਤੇ ਰਹਿ ਸਕੇ, ਤਾਂ ਜੋ ਅਸੀਂ ਇਕੱਠਿਆਂ ਬੈਠ ਕੇ ਪਰਮੇਸ਼ਵਰ ਦੇ ਪੁੱਤਰ ਦੇ ਉਸ ਬਲੀਦਾਨ ਨੂੰ ਚੇਤੇ ਕਰੀਏ।
ਆਮੀਨ, ਆਮੀਨ। ਯੈਸ, ਆਮੀਨ। ਪਿਤਾ ਪਰਮੇਸ਼ਵਰ।
ਕਿਤੇ ਸੁੱਖ ਆਰਾਮ 'ਚ ਸਾਨੂੰ ਚੇਤਾ ਨਾ ਭੁੱਲ ਜਾਏ ਬਈ ਸਾਨੂੰ ਬਚਾਉਣ ਵਾਲਾ ਕੌਣ ਹੈ। ਕਿਤੇ ਬਾਹਲੀਆਂ ਫੈਸਿਲਿਟੀਆਂ ਹੋਣ ਦੇ ਚੱਕਰ 'ਚ, ਬਾਹਲੇ ਆਰਾਮ ਹੋਣ ਦੇ ਚੱਕਰ 'ਚ ਅਸੀਂ ਉਹਦੀ ਮੌਤ ਦਾ ਚੇਤਾ ਨਾ ਭੁਲਾ ਲਈਏ।
ਯੈਸ, ਪਿਤਾ ਪਰਮੇਸ਼ਵਰ, ਖੁਦਾਵੰਦ।
ਕਿਤੇ ਅਸੀਂ ਚੇਤਾ ਨਾ ਭੁੱਲ ਜਾਈਏ ਸਾਨੂੰ ਕਿੱਥੋਂ ਉਹਨੇ ਕੱਢਿਆ ਆ, ਕਿੱਥੋਂ ਉਹ ਸਾਨੂੰ ਲੈ ਕੇ ਆਇਆ, ਕਿੱਦਾਂ ਉਹਨੇ ਸਾਨੂੰ ਸੰਭਾਲਿਆ, ਕਿੰਨਾ ਦੁੱਖ ਝੱਲ ਕੇ ਉਹਨੂੰ ਉਹਨੇ ਸਾਨੂੰ ਬਚਾਇਆ।
ਆਮੀਨ। ਯੈਸ, ਆਮੀਨ। ਹਾਲੇਲੂਇਆ।
ਇਸ ਲਈ ਜਦੋਂ ਅਸੀਂ ਇਕੱਠੇ ਹੋਈਏ ਇੱਕ ਛੱਤ ਦੇ ਹੇਠ, ਇੱਕ ਮੇਜ਼ ਦੇ ਦੁਆਲੇ, ਜਦੋਂ ਅਸੀਂ ਇਕੱਠੇ ਹੋ ਕੇ ਉਸ ਰੋਟੀ ਨੂੰ ਫੜੀਏ, ਸਾਨੂੰ ਚੇਤਾ ਆਏ ਇਹ ਪ੍ਰਭੂ ਯਿਸੂ ਦਾ ਬਦਨ ਆ ਜਿਹੜਾ ਮੇਰੇ ਗੁਨਾਹਾਂ ਦਾ ਕਰਕੇ ਕੋਹਿਆ ਗਿਆ, ਜਿਹਦੇ ਬਦਨ ਦੇ ਉੱਤੇ ਛੰਟਿਆਂ ਦੀ ਮਾਰ ਪਈ, ਜਿਹਦੇ ਜਿਸਮ ਦਾ ਕਤਰਾ ਕਤਰਾ ਲਹੂ ਮੇਰੇ ਗੁਨਾਹ ਧੋਣ ਦੇ ਲਈ ਵਹਾ ਦਿੱਤਾ ਗਿਆ।
ਯੈਸ, ਪਿਤਾ ਪਰਮੇਸ਼ਵਰ। ਯੈਸ,
ਇਸ ਲਈ ਅਸੀਂ ਫਿਜ਼ੀਕਲੀ ਵੀ, ਇਸ ਲਈ ਇਹਨੂੰ ਅਸੀਂ ਸਰੀਰਕ ਤੌਰ ਤੇ ਵੀ ਕਰਦੇ ਹਾਂ ਤਾਂ ਜੋ ਸਾਨੂੰ ਚੇਤਾ ਰਵੇ ਤੇ ਅਸੀਂ ਇੱਕ ਦੂਜੇ ਨੂੰ ਚੇਤੇ ਕਰਾਈਏ। ਫਿਰ ਅਸੀਂ ਉਹਦੀ ਮੌਤ ਦੀਆਂ ਗੱਲਾਂ ਕਰੀਏ ਕਿ ਉਹਦੀ ਮੌਤ ਦੇ ਰਾਹੀਂ ਸਾਨੂੰ ਜੀਵਨ ਕਿੱਦਾਂ ਪ੍ਰਾਪਤ ਹੋਇਆ ਹੈ। ਹਾਲੇਲੂਇਆ। ਸੋ ਆਓ ਦੇਖਦੇ ਹਾਂ ਆਪਾਂ ਗਿਆਰਾਂ ਨੰਬਰ ਅਧਿਆਇ ਦੇ ਵਿੱਚ ਤੇਈ ਨੰਬਰ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ। ਲਿਖਿਆ, ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ ਜਿਹੜੀ ਤੁਹਾਨੂੰ ਸੌਂਪ ਦਿੱਤੀ। ਕਿਹੜੀ ਗੱਲ? ਜਿਹਦਾ ਜ਼ਿਕਰ ਅਸੀਂ ਕਰ ਰਹੇ ਇੱਥੇ। ਪਰਮੇਸ਼ਵਰ ਦਾ ਚੇਲਾ, ਪ੍ਰਭੂ ਯਿਸੂ ਮਸੀਹ ਜੀ ਦਾ ਚੇਲਾ ਸੰਗਤਾਂ ਦੇ ਨਾਲ ਗੱਲ ਕਰ ਰਿਹਾ ਆ, ਬਾਕੀਆਂ ਦੇ ਨਾਲ। ਕਹਿੰਦਾ ਮੈਂ ਜੋ ਪਰਮੇਸ਼ਵਰ ਤੋਂ ਪਾਇਆ ਉਹ ਮੈਂ ਤੁਹਾਨੂੰ ਸੌਂਪ ਦਿੱਤਾ। ਭਈ ਪ੍ਰਭੂ ਯਿਸੂ ਜਿਸ ਰਾਤ ਉਹ ਫੜਵਾਇਆ ਗਿਆ ਸੀ ਰੋਟੀ ਲਈ। ਇਹ ਉਸ ਰਾਤ ਪ੍ਰਭੂ ਯਿਸੂ ਮਸੀਹ ਜੀ ਨੇ ਗੱਲਬਾਤ ਕੀਤੀ ਜਿਸ ਰਾਤ ਪ੍ਰਭੂ ਯਿਸੂ ਮਸੀਹ ਜੀ ਫੜਵਾਏ ਗਏ ਬਲੀਦਾਨ ਹੋਣ ਦੇ ਲਈ। ਉਸ ਰਾਤ ਦਾ ਹਾਲ ਜਿਹੜਾ ਆ ਇੱਥੇ ਬਿਆਨ ਕੀਤਾ ਜਾ ਰਿਹਾ ਆ। ਪਰ ਪ੍ਰਭੂ ਯਿਸੂ ਮਸੀਹ ਜੀ ਨੇ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ। ਕਿਹਦੇ ਲਈ ਹੈ? ਤੁਹਾਡੇ ਲਈ ਹੈ। ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ। ਮੈਨੂੰ ਚੇਤੇ ਕਰਨ ਦੇ ਲਈ। ਕਿਹਨੂੰ ਚੇਤੇ ਕਰਨ ਦੇ ਲਈ?
ਯੈਸ, ਆਮੀਨ।
ਪ੍ਰਭੂ ਯਿਸੂ ਮਸੀਹ ਜੀ ਨੂੰ ਚੇਤੇ ਕਰਨ ਦੇ ਲਈ ਇਹ ਕਰਿਆ ਕਰੋ।
ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ।
ਯੈਸ, ਆਮੀਨ। ਹਾਲੇਲੂਇਆ।
ਪਹਿਲਾਂ ਰੋਟੀ ਖਾਧੀ, ਫਿਰ ਉਹਨਾਂ ਨੇ ਜਦੋਂ ਪਿਆਲਾ ਲਿਆ ਉਦੋਂ ਵੀ ਉਹਨਾਂ ਨੇ ਕਿਹਾ ਇਹ ਮੇਰੇ ਲਹੂ ਵਿੱਚ ਨਵਾਂ ਨੇਮ ਹੈ।
ਹਾਲੇਲੂਇਆ। ਧੰਨਵਾਦ।
ਜਦ ਕਦੇ ਤੁਸੀਂ ਇਹਨੂੰ ਪੀਵੋ ਤਾਂ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ। ਜਦੋਂ ਉਹਨੂੰ ਵੀ ਪੀਣਾ ਆ, ਜਦੋਂ ਉਸ ਪ੍ਰੋਮਿਸ ਨੂੰ ਵੀ ਚੇਤੇ ਕਰਨਾ, ਉਸ ਪਿਆਲੇ ਨੂੰ ਵੀ ਤੁਸੀਂ ਲੈਣਾ ਆ, ਕਹਿੰਦਾ ਮੇਰੀ ਯਾਦਗਾਰੀ ਲਈ ਤੁਸੀਂ ਕਰਿਆ ਕਰਿਓ ਇਦਾਂ, ਬਈ ਮੈਨੂੰ ਤੁਸੀਂ ਚੇਤੇ ਰੱਖਿਓ ਇਸ ਕੰਮ ਦੇ ਵਿੱਚ। ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ ਜਦ ਤੀਕਰ ਉਹ ਨਾ ਆਵੇ।
ਕਦੋਂ ਤੱਕ ਅਸੀਂ ਉਹਦੇ ਮੌਤ ਦਾ ਪ੍ਰਚਾਰ ਕਰਨਾ ਆ? ਜਦੋਂ ਤੱਕ ਪ੍ਰਭੂ ਯਿਸੂ ਮਸੀਹ ਜੀ ਦੀ ਸੈਕੰਡ ਕਮਿੰਗ ਨਹੀਂ ਹੋ ਜਾਂਦੀ, ਦੂਜੀ ਆਮਦ ਨਹੀਂ ਹੋ ਜਾਂਦੀ, ਉਦੋਂ ਤੱਕ ਅਸੀਂ ਪ੍ਰਚਾਰ ਕਰੀ ਜਾਣਾ ਆ। ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਦੇ ਲਈ ਆਏ, ਪ੍ਰਭੂ ਸਾਨੂੰ ਬਚਾਉਣ ਦੇ ਲਈ ਆਏ, ਸਾਡੇ ਲਈ ਫੜੇ ਗਏ, ਸਾਡੇ ਲਈ ਉਹਦੇ ਉੱਤੇ ਤਾੜਨਾ ਹੋਈ, ਸਾਡੇ ਕਰਕੇ ਉਹਦਾ ਬਦਨ ਲੋਚਿਆ ਗਿਆ, ਦਾੜ੍ਹੀ ਪੁੱਟੀ ਗਈ, ਕੰਡਿਆਂ ਦਾ ਤਾਜ ਪਾਇਆ ਗਿਆ, ਸਾਡੀਆਂ ਲਾਹਨਤਾਂ ਨੂੰ ਉਹਨੇ ਚੱਕ ਲਿਆ ਔਰ ਸਾਡੇ ਗੁਨਾਹਾਂ ਨੂੰ ਆਪਣੇ ਬਦਨ ਦੇ ਉੱਤੇ ਉਹਨੇ ਚੱਕ ਲਿਆ ਔਰ ਸਲੀਬ ਉੱਤੇ ਸਾਡੇ ਪਾਪ ਬਖਸ਼ਾਉਣ ਦੇ ਲਈ ਉਹ ਬਲੀਦਾਨ ਹੋ ਗਏ ਔਰ ਸਾਨੂੰ ਸਦੀਪਕ ਜੀਵਨ ਮਿਲੇ।
Yes, ਆਮੀਨ, ਹਾਲੇਲੂਇਆ।
ਉਹਨੇ ਮੌਤ ਨੂੰ ਵੀ ਫਤਿਹ ਕਰਕੇ ਦਿਖਾ ਦਿੱਤਾ ਤੇ ਮੁੜ ਤੀਜੇ ਦਿਨ ਮੁਰਦਿਆਂ ਵਿੱਚੋਂ ਜਿੰਦਾ ਹੋ ਗਏ। ਹਾਲੇਲੂਇਆ।
ਆਮੀਨ, ਹਾਲੇਲੂਇਆ।
ਸੋ ਕਦੋਂ ਤੱਕ ਆਪਾਂ ਇਸ ਗੱਲ ਦਾ ਪ੍ਰਚਾਰ ਕਰਦੇ ਰਹਿਣਾ ਆ? ਜਦੋਂ ਤੱਕ ਪ੍ਰਭੂ ਯਿਸੂ ਮਸੀਹ ਜੀ ਦੁਬਾਰਾ ਆ ਨਹੀਂ ਜਾਂਦੇ ਇਸ ਧਰਤੀ ਦੇ ਉੱਤੇ, ਉਦੋਂ ਤੱਕ।
Yes, ਆਮੀਨ, ਧੰਨਵਾਦ ਪਰਮੇਸ਼ਵਰ।
ਅੱਜ ਅਸੀਂ ਕਰਦੇ ਆ, ਹੋ ਸਕਦਾ ਸਾਡੇ ਪ੍ਰਚਾਰ ਕਰਦਿਆਂ ਤੇ ਆ ਜਾਣ। ਜੇ ਸਾਡੇ ਪ੍ਰਚਾਰ ਕਰਦਿਆਂ ਤੇ ਨਹੀਂ ਆਉਣਾ, ਇਹੋ ਜਿਹਾ ਬੀਜ ਬੀਜੋ ਕਿ ਤੁਹਾਡੇ ਨਿਆਣੇ ਵੀ ਪ੍ਰਚਾਰਕ ਉੱਠਣ, ਉਹ ਵੀ ਇਹੀ ਕਹਿੰਦੇ ਰਹਿਣ, ਪ੍ਰਭੂ ਯਿਸੂ ਮਸੀਹ ਸਾਡੇ ਲਈ ਆਏ, ਸਾਨੂੰ ਬਚਾਉਣ ਦੇ ਲਈ ਆਏ ਔਰ ਸਦੀਪਕ ਜੀਵਨ ਦੇਣ ਦੇ ਲਈ ਆਏ।
ਆਮੀਨ, ਹਾਲੇਲੂਇਆ।
ਔਰ ਉਹ ਇਹੋ ਜਿਹੇ ਪੱਕੇ ਹੋਣ ਕਿ ਗਾਂਹ ਪੀੜ੍ਹੀਓ ਪੀੜ੍ਹੀ ਇਹੋ ਹੀ ਚੀਜ਼ਾਂ ਸਿਖਾਉਣ।
ਧੰਨਵਾਦ ਪਰਮੇਸ਼ਵਰ।
ਉਦੋਂ ਤੱਕ ਇਹ ਪ੍ਰਚਾਰ ਚੱਲਦਾ ਰਹੇ ਜਦੋਂ ਤੱਕ ਪ੍ਰਭੂ ਯਿਸੂ ਮਸੀਹ ਜੀ ਦੁਬਾਰਾ ਇਸ ਧਰਤੀ ਤੇ ਨਹੀਂ ਆ ਜਾਂਦੇ। ਹਾਲੇਲੂਇਆ। ਇਹ ਵਚਨ ਦੇ ਦੁਆਰਾ ਹੁਕਮ ਆ। ਗਵਾਹੀਆਂ ਸੁਣਾ ਕੇ ਤੇ ਘਰਾਂ ਵਿੱਚ ਚੁੱਪ ਕਰਕੇ ਨਾ ਬਹਿ ਜਾਇਆ ਕਰੋ।
ਯੈਸ, ਆਮੀਨ, ਆਮੀਨ, ਆਮੀਨ।
ਕਿਸੇ ਨੇ ਸਾਡੇ ਲਈ ਲਹੂ ਵਹਾਇਆ ਆ, ਕੋਈ ਸਾਡੇ ਲਈ ਸਲੀਬ ਉੱਤੇ ਬਲੀਦਾਨ ਹੋ ਗਿਆ ਆ।
ਯੈਸ, ਆਮੀਨ। ਪਿਤਾ ਪਰਮੇਸ਼ਵਰ, ਆਮੀਨ।
ਮਾੜੀ ਜਿਹੀ ਕਰਦ ਵੱਜ ਜੇ ਨਾ ਉਂਗਲ ਦੇ ਉੱਤੇ ਤਾਂ ਹਾਏ ਮੰਮੀ ਉਸੇ ਵੇਲੇ ਨਿਕਲ ਜਾਂਦਾ। ਤਾਂ ਤੁਸੀਂ ਸੋਚੋ, ਜਿਹੜਾ ਪ੍ਰਭੂ ਯਿਸੂ ਮਸੀਹ ਦੀ ਪਿੱਠ ਦੇ ਉੱਤੇ ਕੋੜਾ ਮਾਰਦੇ ਸੀਗੇ, ਉਹ ਬੜਾ ਜ਼ਾਲਮ ਕੋੜਾ ਸੀਗਾ ਤੇ ਉਹਦਾ ਮਾਸ ਉਧੇੜ ਦਿੰਦਾ ਸੀ ਪਿੱਠ ਦਾ ਉਹ। ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਕੋਈ ਗੁਨਾਹ ਨਹੀਂ ਕੀਤਾ ਸੀਗਾ, ਕੋਈ ਗਲਤੀ ਨਹੀਂ ਕੀਤੀ ਸੀ, ਕੋਈ ਚੋਰੀ ਨਹੀਂ ਕੀਤੀ ਸੀ, ਕੋਈ ਐਬ ਨਹੀਂ ਸੀ ਮੇਰੇ ਯਿਸੂ ਦੇ ਵਿੱਚ। ਇਸ ਲਈ ਉਹਨੇ ਉਹ ਦਰਦ ਬਰਦਾਸ਼ਤ ਕੀਤਾ ਤਾਂ ਜੋ ਸਾਨੂੰ ਨਾ ਸਹਿਣਾ ਪਏ।
ਯੈਸ, ਆਮੀਨ, ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ।
ਸਾਨੂੰ ਆਰਾਮ ਦੇਣ ਦੇ ਲਈ, ਸਾਨੂੰ ਬਚਾਉਣ ਦੇ ਲਈ, ਸਾਨੂੰ ਮੁਕਤੀ ਦੇਣ ਦੇ ਲਈ ਇੰਨਾ ਡਾਢਾ ਦੁੱਖ ਪ੍ਰਭੂ ਯਿਸੂ ਮਸੀਹ ਨੇ ਆਪਣੇ ਬਦਨ ਦੇ ਉੱਤੇ ਝੱਲ ਲਿਆ।
ਹਾਲੇਲੂਇਆ।
ਇਸ ਲਈ ਜੋ ਪਰਮੇਸ਼ਵਰ ਨੇ ਤੁਹਾਡੀ ਜ਼ਿੰਦਗੀ ਵਿੱਚ ਕੀਤਾ, ਕੋਠੇ ਚੜ੍ਹ ਕੇ ਉਹਦਾ ਹੋਕਾ ਦਿਓ ਕਿ ਮੈਨੂੰ ਕਿਸੇ ਨੇ ਬਚਾ ਲਿਆ ਔਰ ਉਹਦਾ ਨਾਮ ਯਿਸੂ ਮਸੀਹ ਆ।
ਯੈਸ, ਆਮੀਨ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਪੂਰਾ ਵਾਚ ਕਰਨ ਲਈ। ਇਹਦਾ ਤੀਸਰਾ ਹਿੱਸਾ ਵੀ ਮੈਂ ਲੈ ਕੇ ਆਵਾਂਗੀ। ਇਹ ਮੈਂ ਦੂਸਰਾ ਹਿੱਸਾ ਪਾਇਆ ਵਾ pastor Deol ਜੀ ਦੇ ਇਸ ਵੀਡੀਓ ਦਾ। ਇਹਦੇ ਵਿੱਚ ਦੱਸਿਆ ਗਿਆ, ਜੇਕਰ ਤੁਸੀਂ ਬਪਤਿਸਮਾ ਨਹੀਂ ਲੈਂਦੇ ਤੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਜਾ ਸਕਦੇ, ਪਰਮੇਸ਼ਵਰ ਤੁਹਾਨੂੰ ਨਹੀਂ ਉਠਾਵੇਗਾ। ਬਪਤਿਸਮਾ ਵੀ ਲੈਣਾ ਜ਼ਰੂਰੀ, ਉਹਦੇ ਨਾਲ ਰਿਸ਼ਤਾ ਕਾਇਮ ਕਰਨਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਜਿੱਥੇ ਵੀ ਰਹਿੰਦੇ, ਚਾਹੇ ਘਰ 'ਚ ਰਹਿੰਦੇ, ਚਾਹੇ ਬਾਹਰ ਰਹਿੰਦੇ ਆ, ਕਿਸੇ ਇਨਸਾਨ ਦੇ ਲਈ ਤੁਸੀਂ ਰਿਸ਼ਤਾ ਉਹਨੂੰ ਦਿਖਾਉਣ ਵਾਸਤੇ ਨਹੀਂ ਕਰਨਾ। ਤੁਸੀਂ ਆਪਣਾ ਰਿਸ਼ਤਾ ਇਸ ਤਰ੍ਹਾਂ ਮਜ਼ਬੂਤ ਕਰਨਾ, ਸਿਰਫ ਉਹ ਪ੍ਰਭੂ ਜਾਣੇ ਤੇ ਤੁਸੀਂ ਜਾਣੇ, ਕਿਉਂਕਿ ਤੁਹਾਡੇ ਹਾਲਾਤਾਂ ਨੂੰ ਜਦੋਂ ਤੁਸੀਂ ਗੁਪਤ ਵਿੱਚ ਪ੍ਰਾਰਥਨਾ ਕਰਦੇ ਆ ਤੇ ਜੇ ਤੁਸੀਂ ਗਲਤ ਜਾ ਰਹੇ ਆ ਤਾਂ ਪ੍ਰਭੂ ਤੁਹਾਨੂੰ ਸਹੀ ਕਰੇਗਾ। ਤੁਸੀਂ ਆਪਣੀਆਂ ਦੁਆ ਪ੍ਰਾਰਥਨਾ ਉਹਦੇ ਅੱਗੇ ਹੀ ਰੱਖਣੀਆਂ ਵਾ ਔਰ ਕਦੀ ਵੀ ਉਹ ਤੁਹਾਨੂੰ ਸੁਣਾਏਗਾ ਨਹੀਂ ਕਿ ਤੁਸੀਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਪ੍ਰਭੂ ਦਾ ਵਚਨ ਤੁਹਾਡੇ ਨਾਲ ਗੱਲ ਕਰੇਗਾ ਤਾਂ ਤੁਸੀਂ ਆਪਣੀਆਂ ਗਲਤੀਆਂ ਨੂੰ ਜਾਣ ਪਾਓਗੇ ਕਿ ਤੁਸੀਂ ਕਿੱਥੇ ਗਲਤ ਜਾ ਰਹੇ ਆ। ਇਸ ਕਰਕੇ ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਹੋਰ ਜ਼ਿਆਦਾ ਨਹੀਂ ਕਰ ਸਕਦੇ, ਆਪਣੇ ਪਰਿਵਾਰ ਨੂੰ, ਇਹ ਵੀ ਇੱਕ ਸੇਵਕਾਈ ਆ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਤੀ ਨੂੰ, ਆਪਣੀ ਫੈਮਿਲੀ ਨੂੰ ਤੁਸੀਂ ਮਤਲਬ ਕਿ ਪਰਮੇਸ਼ਵਰ ਦੇ ਨਜ਼ਦੀਕ ਲੈ ਕੇ ਆਓ, ਆਪਣੇ ਬੱਚਿਆਂ ਨੂੰ ਵੀ ਨਜ਼ਦੀਕ ਲੈ ਕੇ ਆਓ, ਆਪਣੀ ਬੋਲ ਬਾਣੀ, ਆਪਣੀ ਉੱਠ ਚਾਲ ਸਾਰੀ ਪਰਮੇਸ਼ਵਰ ਦੇ ਅੱਗੇ ਤੁਹਾਡੀ ਸਿੱਧ ਹੋਣੀ ਚਾਹੀਦੀ ਹੈ। ਤੁਸੀਂ ਇਹ ਛੋਟੀਆਂ ਛੋਟੀਆਂ ਗੱਲਾਂ ਲੈ ਕੇ ਨਾ ਤੁਸੀਂ ਇਸ ਇਹਨਾਂ ਚੀਜ਼ਾਂ ਤੋਂ ਸ਼ੁਰੂਆਤ ਕਰ ਸਕਦੇ। ਜ਼ਰੂਰੀ ਨਹੀਂ ਕਿ ਵੱਡੀਆਂ ਚੀਜ਼ਾਂ ਤੋਂ ਹੀ ਸ਼ੁਰੂਆਤ ਹੋਣੀ, ਪਹਿਲੇ ਜਾਵਾਂਗੇ ਫੇਰ ਆ। ਜਾਓ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਵੀ ਜਾਓ, ਲੇਕਿਨ ਸਭ ਤੋਂ ਪਹਿਲਾਂ ਆਪਣੇ ਘਰ ਵਿੱਚ ਵੀ ਸਮਾਂ ਦੇਣਾ ਉਹਨੂੰ ਉਹ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕਿ ਤੁਸੀਂ ਡੇਲੀ ਪ੍ਰਾਰਥਨਾ ਕਰੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਬੈਠੋ। ਇਹ ਬੱਚੇ ਵੀ ਸਵਰਗ ਨੇ। ਉਹਨੇ ਕਿਹਾ ਕਿ ਇਹ ਜਿਹੜਾ ਸਵਰਗ ਆ ਨਾ, ਬੱਚਿਆਂ ਦੇ ਸਮਾਨ ਹੋਵੇ ਤੇ ਫੇਰ ਹੀ ਹੈ, ਜੇ ਜਿੰਨਾ ਚਿਰ ਆਪਾਂ ਬੱਚੇ ਨਹੀਂ ਬਣ ਸਕਦੇ। ਤੇ ਬੱਚਿਆਂ ਨੂੰ ਵੀ ਤਿਆਰ ਕਰੋ, ਆਪਣੇ ਆਪ ਵੀ ਖੁਦ ਤੁਸੀਂ ਪ੍ਰਾਰਥਨਾ ਵਿੱਚ ਬੈਠੋ, ਬੱਚਿਆਂ ਨੂੰ ਵੀ ਸਿਖਾਓ, ਵਚਨ ਸਿਖਾਓ, ਪ੍ਰਭੂ ਦੇ ਰੂਲ ਸਿਖਾਓ। ਉਹ ਥੋੜ੍ਹਾ ਥੋੜ੍ਹਾ ਤੁਸੀਂ ਉਹਨੂੰ ਸਿਖਾਓਗੇ ਤਾਂ ਉਹਨਾਂ ਨੂੰ ਇੰਨਾ ਉਹ ਨਹੀਂ ਹੋਵੇਗਾ। ਇਹ ਵੀ ਇੱਕ ਸੇਵਕਾਈ ਆ। ਤੁਸੀਂ ਘਰ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਨੂੰ ਵੀ ਚਲਾਓ ਅਤੇ ਆਪਣੇ ਆਪ ਵੀ ਪਰਮੇਸ਼ਵਰ ਵਿੱਚ ਚੱਲੋ, ਅਤੇ ਇਸ ਤੋਂ ਵੱਡੀ ਹੋਰ ਕੋਈ ਸੇਵਕਾਈ ਹੈ ਨਹੀਂ। ਪਰਮੇਸ਼ਵਰ ਵਿੱਚ ਚੱਲਣਾ ਨਾ ਤੇ ਤੁਸੀਂ ਸਿੱਖੋ ਕਿਸ ਤਰ੍ਹਾਂ ਉਹਦੇ ਵਿੱਚ ਪ੍ਰਾਰਥਨਾ ਕਰਨੀ ਆ, ਕਿਸ ਤਰ੍ਹਾਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣਾਉਣਾ ਵਾ, ਸਿੱਖਣਾ ਵਾ, ਕਿਸ ਤਰ੍ਹਾਂ ਸਿਖਾਉਣਾ ਵਾ ਬੱਚਿਆਂ ਨੂੰ। ਇਹ ਤੁਸੀਂ ਆਪ ਆਪ ਹੀ ਸ਼ੁਰੂ ਕਰ ਸਕਦੇ ਆ। ਅਤੇ ਜਿੰਨਾ ਚਿਰ ਬਪਤਿਸਮਾ ਨਹੀਂ ਲੈਂਦੇ ਨਾ, ਓਨਾ ਚਿਰ ਪਰਮੇਸ਼ਵਰ ਉਹਨੂੰ ਨਹੀਂ ਜਾਣੇਗਾ। ਤੁਸੀਂ ਬਪਤਿਸਮਾ ਵੀ ਲੈਣਾ ਬਹੁਤ ਜ਼ਰੂਰੀ ਹੈ। ਪਰਮੇਸ਼ਵਰ ਦੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ। ਇਸ ਕਰਕੇ ਸਭੀ ਇਸ ਵੀਡੀਓ ਨੂੰ ਦੇਖਣ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ 'ਤੇ ਜੇ ਤੁਸੀਂ ਨਏ ਆਓ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ। ਸਭੀ ਕੋ ਪਿਆਰ ਭਰੀ ਜੈ ਮਸੀਹ ਕੀ।